ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਗਾਵਾਂ ਦਿਖਾਉਣੇ ਆ। ਪਹਿਲੇ ਨੰਬਰ ਵਾਲੀ ਬਈ ਕਿਹੜਾ ਸੂਆ ਸੂਈ ਆ ਦਵਿੰਦਰ?
ਇਹ ਦੂਸਰਾ ਸੂਆ ਬੈੜ ਸੂਈ।
ਸੂਈ ਆ, ਰਾਤ ਸੂਈ ਆ ਬਾਈ। ਬਾਕੀ ਕੁਆਲਿਟੀ ਵਾਲੀ ਵੈੜ ਆ। ਕਿੰਨਾ ਕੁ ਦੁੱਧ ਪਾ ਦੂ ਦਵਿੰਦਰ?
ਦੁੱਧ ਵੀਰੇ ਵੀਹ ਪਲੱਸ ਚੱਲੂ ਇਹ।
ਲੇਵਾ ਦੋਵਾਂ ਪਾਸਿਆਂ ਨੂੰ ਬਈ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ, ਰੰਗ ਰੂਪ ਸ਼ਾਈਨਿੰਗ ਚਮਕ ਵਾਲੀ ਵੈੜ ਆ ਫੁੱਲ। ਪਿੰਡ ਵੀਰ ਦਾ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਨੂੰ ਤੱਬਾ ਪੈਂਦੀ। ਮੋਬਾਈਲ ਨੰਬਰ ਬੋਲੇ ਦਵਿੰਦਰ।
ਮੋਬਾਈਲ ਨੰਬਰ ਛਿਹੱਤਰ ਨੌਂ ਸੌ ਚੌਂਹਠ ਸੱਠ ਚਾਰ ਸੌ ਜੀ।
ਹੂੰ ਅੱਗੇ ਦੋ ਨੰਬਰ ਦਵਿੰਦਰ, ਕਿਹੜਾ ਸੂਆ
ਇਹ ਵੀਰੇ ਪਹਿਲਣ ਵੱਛੀ ਸੂਈ ਆ ਤੇ ਇਸ ਵਕਤ ਦੁੱਧ ਦੇ ਥੱਲੇ ਤੇਰਾਂ ਚੌਦਾਂ ਕਿਲੋ ਆ, ਚੌਦਾਂ ਕਿਲੋ ਆ, ਤੇਰਾਂ ਕਿਲੋ ਮੰਨ ਕੇ ਆਵੇ ਬੰਦਾ।
ਤੇ ਮੁੱਲ ਇਹਦਾ ਅੱਜ? ਤੇ ਮੁੱਲ ਦਵਿੰਦਰ ਦੇਣ ਲੈਣਾ ਇਹਦਾ?
ਮੁੱਲ ਵੀਰੇ ਦੇਣ ਲੈਣ ਬਸ ਚੁਤਾਲੀ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ ਜੀ।
ਠੀਕ ਹੈ ਬਾਈ। ਤੇ ਧਾਰਾਂ ਬਾਈ ਇਹਦੀਆਂ ਵੀ ਮਾਰੋਗੇ?
ਹਾਂਜੀ ਹਾਂਜੀ ਵੀਰੇ, ਧਾਰਾਂ ਮਾਰ ਦਿੰਦੇ ਆ ਬਾਈ।
ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਵੀ ਮਾਰਦੇ ਹਾਂ, ਕੋਈ ਚੱਕਰ ਹੀ ਨਹੀਂ ਬਾਈ। ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਆ ਤੇ ਮੁੱਲ ਬਾਈ ਨੇ ਅੱਜ ਵੀ ਜਾਇਜ਼ ਹੀ ਰੱਖਿਆ, ਲੈਣ ਦੇਣ ਮੁੱਲ ਹੁੰਦੇ ਹੈਗੇ। ਚੁਤਾਲੀ ਹਜ਼ਾਰ ਰੁਪਏ ਚੋਂ ਮਾਣ ਤਾਨ ਜ਼ਰੂਰ। ਆਪਦਾ ਕੰਟੈਕਟ ਨੰਬਰ ਬੋਲ ਦੇ ਦਵਿੰਦਰ।
ਕੰਟੈਕਟ ਨੰਬਰ ਛਿਹੱਤਰ ਨੌਂ ਸੌ ਚੌਂਹਠ ਸੱਠ ਚਾਰ ਸੌ ਜੀ।
ਹੂੰ ਲੈ ਬਾਈ, ਚੋਣ ਚਵਾ ਦੇਖੋ ਇੱਕ ਨੰਬਰ, ਗੰਨੇ ਵਾਂਗੂ ਧਾਰ ਵਰਦੇ ਆ ਕਿ ਨਹੀਂ?
ਲਓ ਜੀ ਬਾਈ, ਚਾਹੇ ਬਾਰ-ਬਾਰ ਬੈਠੀ ਜੋ, ਆਪਾਂ ਹੁਣੀ ਬਹਿ ਕੇ ਉੱਠੇ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਚਾਹੇ।
ਹੂੰ ਬੱਚਾ ਮਗਰ ਬੱਚਾ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਕੋਈ ਵੀ ਵੈੜ ਪਸੰਦ ਆਵੇ, ਕੰਟੈਕਟ ਜ਼ਰੂਰ ਕਰਿਓ। ਸ਼ਾਰਟ ਨੂੰ ਵੇਖਣ ਲਈ ਧੰਨਵਾਦ।